ਹਾਂਜੀ ਦਰਸ਼ਕੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਹਾਂਜੀ ਵੀਰੇ, ਅੱਜ ਆਪਾਂ ਆਏ ਸੀਗੇ ਆਪਣੇ ਭਰਾ ਦੇ ਕੋਲ ਜਾਨਵਰ ਲੈਣ। ਚੈੱਕ ਕਰੋ ਜੀ, ਬਾਈ ਤੋਂ ਪਹਿਲਾਂ ਵੀ ਆਪਾਂ ਜਾਨਵਰ ਲੈ ਕੇ ਗਏ ਸੀਗੇ ਤੇ ਅੱਜ ਫਿਰ ਕਬੂਤਰ ਲੈਣ ਆਏ ਵੇ ਆ। ਦੇਖੋ ਮੇਰਾ ਭਰਾ, ਸਾਰੇ ਵੱਡੇ ਜੋੜੇ ਨੇ, ਠੀਕ ਹੈ ਜੀ। ਸੈਟਅਪ ਚੈੱਕ ਕਰ ਲਓ ਜੀ, ਬਹੁਤ ਸੋਹਣਾ, ਬਿਲਕੁਲ ਸਾਫ ਸੁਥਰਾ ਖੁੱਡਾ ਵਾ। ਬਾਕੀ ਆ ਦਾਣਾ ਚੈੱਕ ਕਰ ਲਓ, ਠੀਕ ਹੈ ਜੀ। ਕਣਕ ਆ, ਸਰ੍ਹੋਂ ਆ, ਛੋਲੇ ਆ ਤੇ ਦਾਲ ਆ ਮੇਰਾ ਵੀਰ। ਕਬੂਤਰ ਲੈ ਕੇ ਚੱਲੇ ਆ ਜੀ, ਬਹੁਤ ਟੌਪ, ਬਹੁਤ ਚੰਗੇ ਜਾਨਵਰ ਆ ਮੇਰਾ ਭਰਾ। ਵੇਖ ਕੇ ਦਰਸ਼ਕੋ ਤਹਿ ਟੁੱਟਦੀ ਆ ਜੀ, ਏਡੇ ਚੰਗੇ ਕਬੂਤਰ ਨੇ। ਲਓ ਜੀ, ਆ ਦਰਸ਼ਕੋ ਕਰੋ ਚੈੱਕ ਜੀ ਭਰਾ ਦੇ ਸਾਰੇ ਜਾਨਵਰ। ਇੱਥੋਂ ਐਂ ਜਾਨਵਰ ਲੈ ਕੇ ਜਾਈਦੇ ਨੇ ਮੇਰਾ ਵੀਰ। ਆ ਘੁੱਗੀ ਰੰਗਾ ਕਬੂਤਰ ਦੇਖੋ ਜੀ ਭਰਾ ਦਾ, ਸਾਰੇ ਵੱਡੇ ਕਬੂਤਰ ਨੇ। ਇਹਨਾਂ ਦੇ ਵਿੱਚੋਂ ਆਪਾਂ ਜਾਨਵਰ ਲੈ ਕੇ ਚੱਲੇ ਆ। ਗਾਲੜ ਕਬੂਤਰ ਚੈੱਕ ਕਰੋ ਜੀ, ਜਿਹਨਾਂ ਨੂੰ ਕਹਿੰਦੇ ਆ ਨਾ ਗਾਲੜ, ਚੈੱਕ ਕਰੋ। ਬਾਕੀ ਟੋਕਰੀ ਸਿਸਟਮ ਕੀਤਾ ਹੋਇਆ ਭਰਾ ਨੇ, ਬਹੁਤ ਵਧੀਆ ਇੱਧਰੋਂ। ਲਓ ਜੀ, ਆਹ ਦਰਸ਼ਕੋ ਸਾਰੇ ਵੱਡੇ ਕਬੂਤਰ ਦੇਖੋ ਜੀ, ਚੈੱਕ ਕਰੋ ਕੁਆਲਿਟੀ ਮੇਰਾ ਵੀਰ। ਇਹਨਾਂ ਦੇ ਵਿੱਚੋਂ ਕੁਛ ਕਬੂਤਰ ਆਪਾਂ ਲੈ ਕੇ ਚੱਲੇ ਆ, ਠੀਕ ਹੈ ਜੀ। ਆਹ ਇੱਧਰ ਕੁਛ ਜੋੜੀਆਂ ਲਾਈਆਂ ਹੋਈਆਂ ਨੇ ਭਰਾ ਨੇ, ਸਾਰੇ ਟੌਪ ਜਾਨਵਰ ਆ ਜੀ, ਬਹੁਤ ਜ਼ਿਆਦਾ ਚੰਗੇ। ਬੇਫਿਕਰ ਹੋ ਕੇ ਬਾਜ਼ੀਆਂ ਛੱਡੋ ਮੇਰਾ ਵੀਰ। ਇੱਕ ਆਹ ਜਾਨਵਰ ਲੈ ਕੇ ਚੱਲੇ ਆ, ਭਰਾ ਦੇ ਹੱਥ ਦੇ ਵਿੱਚ ਆ ਜੀ। ਆਹ ਚੈੱਕ ਕਰੋ ਜਾਨਵਰ, ਬਿਲਕੁਲ ਚਿੱਟੀਆਂ ਅੱਖਾਂ ਦਾ। ਤੇ ਆਹ ਦਰਸ਼ਕੋ ਪੱਲਾ ਚੈੱਕ ਕਰੋ ਮੇਰਾ ਵੀਰ ਜਾਨਵਰ ਦਾ, ਥੱਲੇ ਨੂੰ ਕਰਕੇ ਵਿਖਾ ਦੇ ਵੀਰੇ, ਠੀਕ ਹੈ ਜੀ। ਆ ਅੱਖ ਦੁਬਾਰਾ ਤੋਂ ਵਿਖਾ ਦੇ ਬਾਈ। ਆਹ ਲਓ ਜੀ, ਇਹ ਅੱਖ ਚੈੱਕ ਕਰੋ ਮੇਰਾ ਭਰਾ ਕਬੂਤਰ ਦੀ, ਠੀਕ ਹੈ ਜੀ। ਸੀਜ਼ਨ ਦਾ ਦਰਸ਼ਕੋ ਉੱਡਿਆ ਹੋਇਆ, ਡਾਉਣਾ ਡਾਲਿਓ, ਜੋੜਿਆਂ 'ਚ ਪਾਉਣਾ ਜੋੜਿਆਂ 'ਚ ਪਾ ਲਿਓ। ਪੈਰ ਵਿਖਾ ਦੇ ਵੀਰੇ। ਆਹ ਲਓ ਜੀ, ਆਹ ਦਰਸ਼ਕੋ ਜਾਨਵਰ ਦੇ ਪੈਰ ਆ, ਪੈਰ ਦੇ ਵਿੱਚ ਪੱਕੀ ਠਾਲੇ ਦੇ ਕਬੂਤਰ ਦੇ ਪਾਈ ਹੋਈ ਆ, ਸਿੱਧਾ ਕਰਕੇ ਵਿਖਾ ਦੇ ਵੀਰੇ। ਤੇ ਨਾਲ ਇਹਦੇ ਕਬੂਤਰੀ ਲੱਗੀ ਸ਼ਾਹ ਅੱਖੀ, ਉਹ ਵੀ ਤੁਹਾਨੂੰ ਵਿਖਾਉਂਦੇ ਆ ਦਰਸ਼ਕੋ। ਆਹ ਇਹਦੇ ਨਾਲ ਕਬੂਤਰੀ ਲੱਗੀ ਹੈ ਜੀ, ਚਿੱਟੀ ਸ਼ਾਹ ਅੱਖੀ ਪਿਓਰ ਮੇਰਾ ਵਾਲੇ ਕਬੂਤਰਾਂ ਵਿੱਚੋਂ, ਚੈੱਕ ਕਰੋ। ਤੇ ਆਹ ਵੀਰੇ ਕਬੂਤਰੀ ਆਪਣੀ ਦਾ ਪੱਲਾ ਜੀ, ਪੱਲਾ ਚੈੱਕ ਕਰ ਲਓ, ਪੂਰੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ। ਅਗਲਾ ਪੱਲਾ ਖੋਲ ਦੇ ਵੀਰੇ। ਲਓ ਜੀ, ਆਹ ਦਰਸ਼ਕੋ ਅਗਲਾ ਪੱਲਾ ਚੈੱਕ ਕਰ ਲਓ ਮੇਰਾ ਭਰਾ, ਠੀਕ ਆ। ਪੈਰ ਵੀ ਵਿਖਾ ਦੇ ਵੀਰੇ। ਤੇ ਆਹ ਬਾਈ ਜੀ ਕਬੂਤਰੀ ਦੇ ਪੈਰ ਆ, ਡਾਉਣੇ ਡਾਲੀਓ ਮੇਰਾ ਭਰਾ, ਜੋੜਿਆਂ 'ਚ ਪਾਉਣੀ ਤੁਸੀਂ ਜੋੜਿਆਂ 'ਚ ਪਾ ਲਿਓ। ਬਾਕੀ ਏਰੀਆ ਚੈੱਕ ਕਰ ਲਓ, ਇਹੋ ਜਿਹਾ ਏਰੀਆ ਵਾ, ਠੀਕ ਆ। ਤੇ ਨੀਲੀ ਤਹਿ ਦੇ ਮੇਰਾ ਭਰਾ ਆਪਣੇ ਆਹ ਕਬੂਤਰ ਆ ਜੀ ਸਾਰੇ। ਤੇ ਹੁਣ ਆਪਾਂ ਤੁਹਾਨੂੰ ਅਗਲੇ ਜਾਨਵਰ ਦਾ ਸ਼ੌਂਕ ਕਰਾਉਂਦੇ ਆ, ਠੀਕ ਹੈ ਜੀ। ਦਰਸ਼ਕੋ ਆਹ ਜੋੜੇ ਦੀ ਮੇਰਾ ਵੀਰ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਜੀ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਭਰਾ ਟਾਈਮ ਨਾਲ ਫੋਨ ਲਾ ਲਿਓ ਜੀ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਇਸ ਰੇਟ ਦੇ ਵਿੱਚ ਜੀ ਟਾਵੇਂ ਟਾਵੇਂ ਬੰਦਿਆਂ ਨੂੰ ਮਿਲਦੀਆਂ ਨੇ, ਠੀਕ ਹੈ ਜੀ। ਕਰੋ ਚੈੱਕ ਕੁਆਲਿਟੀ ਤੇ ਕਰੋ ਮੇਰਾ ਭਰਾ ਵਧੀਆ ਕਮੈਂਟ। ਤੇ ਆਓ ਹੁਣ ਦਰਸ਼ਕੋ ਆਪਾਂ ਤੁਹਾਨੂੰ ਅਗਲਾ ਜੋੜਾ ਵਿਖਾਉਂਦੇ ਆ।
ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਜੋੜਾ ਮੇਰਾ ਭਰਾ ਚੈੱਕ ਕਰ ਲਓ ਜੀ, ਲਾਲ ਚੀਨਿਆਂ ਦਾ, ਠੀਕ ਹੈ ਜੀ। ਭੂਰੀ ਨੋਕ, ਚਿੱਟੀਆਂ ਅੱਖਾਂ, ਕੱਦ ਕਾਠ, ਸ਼ਕਲ ਅਕਲ ਚੈੱਕ ਕਰੋ ਮੇਰਾ ਭਰਾ, ਅੱਖਾਂ ਦੀ ਕੁਆਲਿਟੀ ਚੈੱਕ ਕਰ ਲਓ ਦਰਸ਼ਕੋ, ਘੂਰਦੇ ਨੇ ਕਬੂਤਰ, ਠੀਕ ਹੈ ਜੀ। ਜੋੜੇ ਐਸੇ ਟੌਪ ਜੋੜੇ ਬਚੇ ਡਾਉਂਗੇ ਵੀਰੇ, ਯਾਦ ਕਰੋਗੇ ਹਾਂ ਆਕਾਸ਼ ਵੀਰੇ ਬਾਕੀ ਭਰਾ ਦੇ ਘਰੋਂ ਜਿਹੜੇ ਜਾਨਵਰ ਆਏ ਸੀ ਬਾਕੀ ਬਹੁਤ ਜ਼ਿਆਦਾ ਟੌਪ ਸੀ। ਆਹ ਚੈੱਕ ਕਰੋ ਜੀ ਲਾਲ ਚੀਨਾ ਕਬੂਤਰ ਦੇਖੋ, ਭੂਰੀ ਨੋਕ, ਬਿਲਕੁਲ ਦੁੱਧ ਚਿੱਟੀਆਂ ਅੱਖਾਂ, ਅੱਖਾਂ ਦੇ ਵਿੱਚ ਕੋਈ ਲਾਲਗੀ ਨਹੀਂ, ਕੋਈ ਕੁਛ ਨਹੀਂ ਵੀਰੇ। ਜਾਨਵਰ ਥੋੜ੍ਹਾ ਕਲੋਜ਼ਅਪ ਕਰ ਲਓ ਬਸ। ਬਾਕੀ ਹੁਣ ਤੁਹਾਨੂੰ ਇਹਨਾਂ ਦੀ ਮੈਂ ਲੈਂਥ ਕਰਕੇ ਵਿਖਾ ਦਿੰਦਾ ਵਾਂ। ਆਹ ਲਓ ਜੀ, ਆਹ ਲੈਂਥ ਚੈੱਕ ਕਰੋ ਮੇਰਾ ਭਰਾ ਜੋੜੇ ਦੀ, ਬਿਲਕੁਲ ਬਾਈ ਜੀ ਹੂਬਹੂ ਜੋੜਾ, ਡਿੱਟੋ ਜੋੜਾ, ਸੇਮ ਜੋੜਾ, ਪਤਾ ਲੱਗਦਾ ਹਾਂ ਵੀ ਬਾਕੀ ਕੋਈ ਚੀਜ਼ਾਂ ਹੱਥ ਦੇ ਵਿੱਚ ਆਈਆਂ ਹੋਈਆਂ ਨੇ, ਠੀਕ ਹੈ। ਜਿਹੋ ਜਿਹਾ ਆਪਣਾ ਕਬੂਤਰ ਦਰਸ਼ਕੋ ਸੇਮ ਉਹੋ ਜਿਹੀ ਆਪਣੀ ਮਾਦੀ ਆ। ਬਾਕੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਚੈੱਕ ਕਰ ਲਓ। ਤੇ ਬਾਕੀ ਤੁਹਾਨੂੰ ਮੈਂ ਪੈਰ ਵੀ ਵਿਖਾ ਦਿੰਦਾ ਇਹਨਾਂ ਦੇ, ਆਹ ਪੈਰ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਆਪਾਂ ਬਾਈ ਦੇ ਘਰੇ ਖੜ੍ਹ ਕੇ ਦਰਸ਼ਕੋ ਵੀਡੀਓ ਇਹ ਸ਼ੂਟ ਕਰ ਰਹੇ ਹਾਂ, ਠੀਕ ਹੈ। ਬਾਕੀ ਚਲੋ ਆਓ ਹੁਣ ਤੁਹਾਨੂੰ ਮਾੜਾ ਜਿਹਾ ਦੁਬਾਰਾ ਸ਼ੌਂਕ ਕਰਾ ਦਿੰਦੇ ਇਹਨਾਂ ਦਾ। ਹਾਂਜੀ ਬਾਈ ਜੀ, ਆਹ ਪਹਿਲਾਂ ਤੁਸੀਂ ਜਾਨਵਰ ਦੀ ਮੇਰਾ ਭਰਾ ਅੱਖ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਚਿੱਟੀਆਂ ਅੱਖਾਂ, ਭੂਰੀ ਨੋਕ ਦਾ ਆਪਣਾ ਇਹ ਜਾਨਵਰ ਆ, ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਇਹਦਾ ਪੱਲਾ ਆਪਾਂ ਵਿਖਾਉਂਦੇ ਆ। ਆਹ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਜੀ, ਕੈਂਚੀ ਲੱਗਿਆ ਹੋਇਆ ਕਬੂਤਰ, ਪੱਲੇ ਦੀ ਲੈਂਥ ਚੈੱਕ ਕਰ ਲਓ। ਤੇ ਹੁਣ ਮੈਂ ਤੁਹਾਨੂੰ ਪੈਰ ਵਿਖਾਉਣਾ ਕਬੂਤਰ ਦੇ। ਆਹ ਲਓ ਜੀ, ਆਹ ਦਰਸ਼ਕੋ ਜਮਾਂ ਬਰੀਕ ਲਾਲ ਸੁਰਖ ਪੈਰਾਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ। ਹੁਣ ਤੁਹਾਨੂੰ ਆਪਾਂ ਇਹਦੀ ਮਾਦੀ ਦਾ ਸ਼ੌਂਕ ਕਰਾਉਂਦੇ ਆ, ਯਾਨੀ ਕਿ ਆਹ ਮਾਦੀ ਸੀ, ਹੁਣ ਆਪਾਂ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਉਂਦੇ ਆ ਜੀ, ਠੀਕ ਹੈ। ਹਾਂਜੀ ਬਾਈ ਜੀ, ਆਹ ਆਪਣਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ, ਕਬੂਤਰ ਆਪਣੇ ਦੀ ਕੁਆਲਿਟੀ ਤੇ ਆਹ ਦਰਸ਼ਕੋ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ, ਭੂਰੀ ਨੋਕ, ਠੀਕ ਹੈ ਜੀ, ਭੂਰੀਆਂ ਪਲਕਾਂ ਤੇ ਭੂਰੀਆਂ ਨਹੁੰਦਰਾਂ ਦਾ ਆਪਣਾ ਇਹ ਜਾਨਵਰ ਆ। ਬਾਕੀ ਹੁਣ ਆਪਾਂ ਤੁਹਾਨੂੰ ਇਹਦਾ ਪੱਲਾ ਵਿਖਾਉਣੇ ਆ ਜੀ ਕਬੂਤਰ ਦਾ। ਆਹ ਪੱਲੇ ਦੀ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਦੇਖੋ ਜੀ ਕਿੱਡੇ ਨਿੱਘਰ ਚੌੜੇ ਵੱਡੇ ਪੱਲੇ ਦਾ ਆਪਣਾ ਕਬੂਤਰ ਆ। ਕਬੂਤਰ ਐਸਾ ਟੌਪ ਜਾਨਵਰ ਆ ਨਾ ਵੀਰੇ, ਭਰਾ ਦੇ ਘਰੇ ਆਪਾਂ ਵੀਡੀਓ ਲਾ ਰਹੇ ਹਾਂ ਇਸੇ ਕਰਕੇ ਬਾਈ ਦੇ ਖੁੱਡਿਆਂ ਦੇ ਅੱਗੇ ਖੜ੍ਹ ਕੇ ਜੀ, ਠੀਕ ਹੈ। ਪੂਰੇ ਫੁੱਲ ਤਸੱਲੀ ਵਾਲੇ ਜਾਨਵਰ ਲੈ ਕੇ ਚੱਲਦੇ ਅੱਜ ਭਰਾ ਕੋਲੋਂ, ਠੀਕ ਹੈ। ਤੇ ਬਾਕੀ ਹੈਕ ਚੈੱਕ ਕਰ ਲਓ, ਸ਼ਕਲ ਚੈੱਕ ਕਰ ਲਓ। ਤੇ ਹੁਣ ਆਪਾਂ ਤੁਹਾਨੂੰ ਇਹਦੇ ਪੈਰ ਵਿਖਾਉਣੇ ਆ। ਇਹ ਆ ਲਓ ਜੀ, ਆਹ ਵੀਰੇ ਜਾਨਵਰ ਆਪਣੇ ਦੇ ਪੈਰ ਜਮਾ ਲਾਲ ਸੁਰਖ ਪੈਰਾਂ ਦਾ ਆਪਣਾ ਕਬੂਤਰ। ਬਾਕੀ ਆਪਾਂ ਤੁਹਾਨੂੰ ਛੱਡ ਕੇ ਵਿਖਾ ਦਿੰਦੇ ਆ। ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰੋ ਜੀ, ਆਹ ਵੱਡਾ ਕਬੂਤਰ ਭਰਾ ਤੋਂ ਆਪਾਂ ਸਪੈਸ਼ਲ ਲੈ ਕੇ ਚੱਲੇ ਹਾਂ, ਬਾਈ ਦਿੰਦਾ ਨਹੀਂ ਪਿਆ ਸੀਗਾ ਜੀ, ਠੀਕ ਹੈ ਜੀ। ਚੈੱਕ ਕਰੋ ਵੱਡਾ ਕਬੂਤਰ ਪਿਓਰ ਬਾਬੇ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਦਰਸ਼ਕੋ ਕਬੂਤਰ ਇਹੋ ਜਿਹਾ ਮੈਂ ਕਹਿੰਦਾ ਵੇਖ ਕੇ ਵੀਰੇ ਭੁੱਖ ਰਹਿੰਦੀ ਹੈ ਕਬੂਤਰ ਨੂੰ, ਠੀਕ ਹੈ ਜੀ। ਜਿਹੜੇ ਬੰਦੇ ਘਰੇ ਕਬੂਤਰ ਜਾਏਗਾ ਇੰਨੀ ਗਾਰੰਟੀ ਆ ਅਗਲੇ ਸਾਲ ਬਾਈ ਨੂੰ ਕਬੂਤਰ ਮੁੱਲ ਲੈਣ ਦੀ ਲੋੜ ਨਹੀਂ ਪਏਗੀ, ਠੀਕ ਹੈ। ਬਾਕੀ ਚਲੋ ਆਪਦੇ ਵੱਲੋਂ ਵੀਰੇ ਕੋਸ਼ਿਸ਼ ਕਰੀਦੀ ਹਰ ਬੰਦੇ ਨੂੰ ਚੰਗੇ ਜਾਨਵਰ ਆਪਾਂ ਦਈਦੇ ਨੇ, ਠੀਕ ਹੈ। ਜਿਹੜਾ ਬੰਦਾ ਮਿਹਨਤ ਕਰਦਾ ਉਹਦੇ ਕੋਲ ਉੱਡ ਜਾਂਦੇ ਆ, ਤੇ ਜਿਹਨੇ ਕਦੇ ਹਫ਼ਤੇ ਮਗਰੋਂ ਜਾ ਕੇ ਖੁੱਡਿਆਂ 'ਚ ਦਾਣੇ ਪਾਉਣੇ ਤੁਹਾਨੂੰ ਪਤਾ ਹੀ ਆ ਜੀ। ਆਹ ਚੈੱਕ ਕਰੋ ਮੇਰਾ ਭਰਾ ਜਾਨਵਰ ਆਪਣੇ ਦਾ ਪੱਲਾ, ਕੱਦ ਕਾਠ, ਪੱਲੇ ਦੀ ਮੇਰਾ ਭਰਾ ਲੈਂਥ ਚੈੱਕ ਕਰੋ, ਦੇਖੋ ਜੀ ਕਿੱਡੇ ਵੱਡੇ ਪੱਲੇ ਦਾ ਕਬੂਤਰ ਆ। ਪਤਾ ਲੱਗਦਾ ਹਾਂ ਵੀ ਹੱਥ ਦੇ ਵਿੱਚ ਵਾਕਈ ਕੋਈ ਛਾਪਾ ਆਇਆ ਵਾ।
ਆ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਜੀ। ਅਸੀਂ ਲੋਕਾਂ ਵਾਂਗੂ ਅੰਗੂਠੇ ਲਾ ਕੇ ਨਹੀਂ ਪੂਛ ਵਿਖਾਈ ਦੀ, ਅੰਗੂਠੇ ਪਾਸੇ ਕਰਕੇ ਬਕਾਇਦਾ ਪੂਛ ਲਾ ਕੇ ਵਿਖਾਈ ਦੀ ਹੈ। ਠੀਕ ਹੈ ਜੀ। ਜਮਾਂ ਸਿਰੇ ਤਾਈਂ ਕਬੂਤਰ ਆਪਣਾ ਕੰਨੀਆਂ ਰੱਖਦਾ, ਬੈਠ ਵਾਲੀ ਥਾਂ ਤੇ ਲੱਪਾ ਜਮਾਂ ਬਰੀਕ ਜੇ, ਆਪਣੇ ਪੈਰ ਲਾਲ ਸੁਰਖ ਪੈਰਾਂ ਦਾ ਕਬੂਤਰ ਆ ਜੀ। ਪੈਰ ਦੇ ਵਿੱਚ ਪਲਾਸਟਿਕ ਦੀ ਕੜੀ ਲੱਗੀ ਵੀ, ਬੰਦ ਜੋੜਾਂ ਦਾ ਆਪਣਾ ਕਬੂਤਰ ਆ। ਆ ਲਓ ਜੀ, ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ ਤੇ ਹੁਣ ਤੁਹਾਨੂੰ ਅਗਲੇ ਜਾਨਵਰ ਦਾ ਸ਼ੌਂਕ ਕਰਾਉਣੇ ਆਪਾਂ, ਠੀਕ ਹੈ। ਤਾਂ ਦਰਸ਼ਕੋ, ਕਬੂਤਰ ਜਿਹਦਾ ਆਪਾਂ ਤੁਹਾਨੂੰ ਸ਼ੌਂਕ ਕਰਾਇਆ ਸੀਗਾ, ਚੈੱਕ ਕਰ ਲਓ ਕੁਆਲਿਟੀ ਜਾਨਵਰ ਦੀ, ਠੀਕ ਹੈ। ਤਾਂ ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਕਬੂਤਰ ਜੀ, ਚੈੱਕ ਕਰ ਲਓ। ਉਸੇ ਕਾਲਸਰੇ ਦਾ ਮੇਰਾ ਭਰਾ ਸਗਾ ਭਰਾ ਆ, ਚੈੱਕ ਕਰ ਲਓ। ਪੀਲੀਆਂ ਅੱਖਾਂ ਸਿਰ ਤੇ ਮੇਰਾ ਭਰਾ, ਲਾਲ ਤੇ ਕਾਲੇ ਚੌਟਾ ਜੀ ਕਬੂਤਰ ਦੇ। ਬਾਡੀ ਸਟਰਕਚਰ ਚੈੱਕ ਕਰ ਲਓ ਜੀ ਕਬੂਤਰੀਆਂ ਵਾਲਾ, ਜਮਾਂ ਬਰੀਕ ਜਿਹਾ ਕਬੂਤਰ ਹੈ, ਇੱਕ ਚੌੜੀ ਪਿੱਛੋਂ ਜਮਾਂ ਐਨ ਬੰਦ। ਬਾਈ ਨੇ ਜੀ ਪੱਟਿਆ ਹੋਇਆ ਕਬੂਤਰ ਇਹ, ਠੀਕ ਹੈ। ਸਰ ਕਰਕੇ ਐਤਕੀ ਭਰਾ ਨੇ ਉਡਾਉਣਾ ਸੀਗਾ, ਦੁੱਸਣ ਵਾਸਤੇ ਕਬੂਤਰ ਕੱਢਣਾ ਸੀਗਾ ਜੀ। ਚੈੱਕ ਕਰ ਲਓ ਜਾਨਵਰ ਦੀ ਕੁਆਲਿਟੀ, ਕੱਦ ਕਾਠ ਤੁਹਾਡੀ ਸਕਰੀਨ ਦੇ ਸਾਹਮਣੇ ਆ ਮੇਰਾ ਵੀਰ, ਠੀਕ ਹੈ। ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰ ਲਓ, ਜਿਹਨੂੰ ਕਹਿੰਦੇ ਨਾ ਦਰਸ਼ਕੋ ਅਸਲ ਲੂੰ ਵਾਲੇ ਕਬੂਤਰ ਜੀ, ਉਹ ਚੀਜ਼ ਆ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਪੀਲੀਆਂ ਅੱਖਾਂ, ਕਾਲੀ ਨੋਕ, ਕਾਲੇ ਚੱਟ, ਠੀਕ ਹੈ ਜੀ। ਤੇ ਕਾਲੀਆਂ ਨੌਂਦਰਾਂ ਦਾ ਆਪਣਾ ਕਬੂਤਰ, ਬੰਦ ਜੋੜਾਂ ਦਾ ਦਰਸ਼ਕੋ ਆਪਣਾ ਇਹ ਕਬੂਤਰ ਆ। ਬਾਕੀ ਮੁਕੰਮਲ ਲੈਂਥ ਤੁਸੀਂ ਚੈੱਕ ਕਰ ਲਓ। ਬਾਕੀ ਜਾਨਵਰ ਤੁਹਾਨੂੰ ਆਪਾਂ ਇਹ ਖੁੱਡੇ ਦੇ ਵਿੱਚ ਵੀ ਛੱਡ ਕੇ ਵਿਖਾ ਦਿਆਂਗੇ। ਇਹ ਵੀ ਮੇਰਾ ਭਰਾ ਆਪਣਾ ਕਬੂਤਰ ਆ। ਆ ਲਓ ਜੀ, ਆਹ ਲੈਂਥ ਚੈੱਕ ਕਰੋ ਮੇਰਾ ਭਰਾ ਜਾਨਵਰ ਦੀ, ਠੀਕ ਹੈ।